ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਇੱਕ ਹੋਰ ਹੈਰਾਨ ਕਰ ਦੇਣ ਵਾਲਾ ਮਾਮਲਾ ਦਿੱਲੀ ਏਅਰਪੋਰਟ ਤੋਂ ਸਾਹਮਣੇ ਆਇਆ। ਤਾਂ ਲੋਕਾਂ ਦੇ ਤੁਸੀਂ ਕੰਮ ਦੇਖ ਲਓ, ਜਦੋਂ ਪਤਾ ਹੈ ਕਿ ਸੋਨੇ ਦੀ ਤਸਕਰੀ ਕਿਸੇ ਵੀ ਹਾਲਾਤ ਦੇ ਵਿੱਚ ਨਹੀਂ ਹੋ ਸਕਦੀ, ਫਿਰ ਵੀ ਆਪਣੀਆਂ ਆਦਤਾਂ ਤੋਂ ਬਾਜ਼ ਨਹੀਂ ਆਉਂਦੇ ਨੇ। ਤਾਂ ਦੱਸ ਦਈਏ ਕਿ ਕੱਪੜੇ ਵਾਲੀ ਪ੍ਰੈਸ ਜਿਸ ਦੇ ਵਿੱਚ ਕਰੋੜਾਂ ਦਾ ਸਮਾਨ ਛੋਟੀ ਜਿਹੀ ਇੱਕ ਚੀਜ਼ ਦੇ ਫਾਰਮ ਦੇ ਵਿੱਚ ਰੱਖਿਆ ਹੋਇਆ ਸੀ, ਤਾਂ ਜਿਸ ਨੂੰ ਦੇਖ ਕੇ ਏਅਰਪੋਰਟ ਤੇ ਜੋ ਚੈਕਿੰਗ ਕਰਨ ਵਾਲੇ ਅਧਿਕਾਰੀ ਹੁੰਦੇ ਨੇ, ਉਹਨਾਂ ਦੇ ਹੋਸ਼ ਉੱਡ ਜਾਂਦੇ ਨੇ। ਪਹਿਲਾਂ ਤਾਂ ਸਾਰੇ ਸਮਾਨ ਦੀ ਚੈਕਿੰਗ ਕਰ ਲਈ ਜਾਂਦੀ ਹੈ, ਪਰ ਜਦੋਂ ਸਾਇਰਨ ਵੱਜਣੇ ਸ਼ੁਰੂ ਹੋ ਜਾਂਦੇ ਨੇ ਤਾਂ ਅਧਿਕਾਰੀਆਂ ਨੂੰ ਸ਼ੱਕ ਹੁੰਦਾ ਹੈ ਤੇ ਕੱਲੇ-ਕੱਲੇ ਸਮਾਨ ਦੀ ਬੜੀ ਬਰੀਕੀ ਦੇ ਨਾਲ ਉਹਨਾਂ ਦੇ ਵੱਲੋਂ ਚੈਕਿੰਗ ਕੀਤੀ ਜਾਂਦੀ ਹੈ। ਤਾਂ ਦੱਸ ਦਈਏ ਕਿ ਪ੍ਰੈਸ ਨੂੰ ਜਦੋਂ ਖੋਲ੍ਹਿਆ ਜਾਂਦਾ ਹੈ ਤਾਂ ਉਸ ਤੇ ਬੜੀ ਬਰੀਕੀ ਦੇ ਨਾਲ ਗਿਆਰਾਂ ਸੋਨੇ ਦੇ ਬਿਸਕੁਟ ਨੇ ਜਿਹੜੇ ਉਸ ਸ਼ਖਸ ਦੇ ਵੱਲੋਂ ਲਿਆਏ ਜਾਂਦੇ ਨੇ। ਹੈਰਾਨ ਕਰ ਦੇਣ ਵਾਲਾ ਮਾਮਲਾ ਦਿੱਲੀ ਏਅਰਪੋਰਟ ਤੋਂ ਸਾਹਮਣੇ ਆਇਆ, ਜਿੱਥੇ ਏਅਰਪੋਰਟ ਤੇ ਜਦੋਂ ਵਿਅਕਤੀ ਉਤਰਿਆ, ਉਸ ਦੀ ਚੈਕਿੰਗ ਕੀਤੀ ਗਈ ਤਾਂ ਉਸ ਦਾ ਸਾਰਾ ਭੇਦ ਹੈ ਜਿਹੜਾ ਉਹ ਖੁੱਲ ਕੇ ਸਾਹਮਣੇ ਆ ਗਿਆ। ਤਾਂ ਬਿਲਕੁਲ ਏਅਰਪੋਰਟ ਤੇ ਚੈਕਿੰਗ ਅਧਿਕਾਰੀਆਂ ਦੇ ਵੱਲੋਂ ਵੀਡੀਓ ਵੀ ਬਣਾ ਲਈ ਗਈ ਹੈ। ਤਾਂ ਲੋਕਾਂ ਦੇ ਤੁਸੀਂ ਕੰਮ ਦੇਖ ਲਓ, ਆਪਣੇ ਕੰਮਾਂ ਤੋਂ ਇਹ ਕਿਉਂ ਨਹੀਂ ਬਾਜ਼ ਆ ਰਹੇ ਨੇ। ਕੱਪੜੇ ਵਾਲੀ ਪ੍ਰੈਸ ਦੇ ਵਿੱਚ ਕਰੋੜਾਂ ਦਾ ਸਮਾਨ ਹੈ ਜਿਹੜਾ ਉਹ ਲੁਕੋ ਕੇ ਰੱਖਿਆ ਹੋਇਆ ਸੀ, ਤਾਂ ਜਦੋਂ ਏਅਰਪੋਰਟ ਦੇ ਉੱਤੇ ਉਤਰਿਆ ਤਾਂ ਸਾਰਾ ਭੇਦ ਹੈ ਜਿਹੜਾ ਉਹ ਖੁੱਲ ਗਿਆ। ਪੂਰੀ ਵੀਡੀਓ ਤੁਹਾਨੂੰ ਦਿਖਾ ਦਿੰਨੇ ਹਾਂ ਇਸ ਵੇਲੇ ਦੀ। ਦਰਅਸਲ ਪਹਿਲਾਂ ਤਾਂ ਆਰਾਮ ਦੇ ਨਾਲ ਸਾਰੇ ਸਮਾਨ ਦੀ ਚੈਕਿੰਗ ਕੀਤੀ ਜਾਂਦੀ ਹੈ, ਤਾਂ ਜਦੋਂ ਅਚਾਨਕ ਸਾਇਰਨ ਵੱਜਣੇ ਸ਼ੁਰੂ ਹੋ ਜਾਂਦੇ ਨੇ ਤਾਂ ਅਧਿਕਾਰੀਆਂ ਦੇ ਵੱਲੋਂ ਕੱਲੇ-ਕੱਲੇ ਸਮਾਨ ਦੀ ਚੈਕਿੰਗ ਕਰਨ ਲਈ ਕਿਹਾ ਜਾਂਦਾ ਹੈ, ਪਰ ਉਸ ਸ਼ਖਸ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਤੁਹਾਨੂੰ ਕੋਈ ਭੁਲੇਖਾ ਲੱਗਿਆ, ਉਸਦੇ ਕੋਲੇ ਕੋਈ ਵੀ ਅਜਿਹਾ ਸਮਾਨ ਨਹੀਂ ਹੈ ਜਿਸ ਦੇ ਨਾਲ ਜਿਸ ਦੇ ਉੱਤੇ ਕੋਈ ਪਾਬੰਦੀ ਹੋਵੇ ਜਾਂ ਤੁਹਾਨੂੰ ਕੋਈ ਨਾਰਾਜ਼ਗੀ ਹੋਏ। ਪਰ ਆਪਣੀਆਂ ਦਲੀਲਾਂ ਦੇਣ ਦੇ ਬਾਅਦ ਵੀ ਏਅਰਪੋਰਟ ਤੇ ਚੈਕਿੰਗ ਅਧਿਕਾਰੀਆਂ ਨੇ ਜਦੋਂ ਕੱਲੇ-ਕੱਲੇ ਸਮਾਨ ਦੀ ਚੈਕਿੰਗ ਕੀਤੀ ਤਾਂ ਕੱਪੜੇ ਪ੍ਰੈਸ ਕਰਨ ਵਾਲੀ ਇਹ ਜਿਹੜੀ ਪ੍ਰੈਸ ਆਇਰਨ ਹੈ, ਇਸ ਦੇ ਵਿੱਚੋਂ ਗਿਆਰਾਂ ਸੋਨੇ ਦੇ ਬਿਸਕਟ ਬਰਾਮਦ ਕੀਤੇ ਗਏ ਨੇ, ਜਿਹੜੇ ਕਿ ਏਅਰਪੋਰਟ ਦੇ ਅਧਿਕਾਰੀਆਂ ਨੇ ਜ਼ਬਤ ਕਰ ਲਏ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਇੱਕ ਹੋਰ ਹੈਰਾਨ ਕਰ ਦੇਣ ਵਾਲਾ ਮਾਮਲਾ ਦਿੱਲੀ ਏਅਰਪੋਰਟ ਤੋਂ ਸਾਹਮਣੇ ਆਇਆ। ਤਾਂ ਲੋਕਾਂ ਦੇ ਤੁਸੀਂ ਕੰਮ ਦੇਖ ਲਓ, ਜਦੋਂ ਪਤਾ ਹੈ ਕਿ ਸੋਨੇ ਦੀ ਤਸਕਰੀ ਕਿਸੇ ਵੀ ਹਾਲਾਤ ਦੇ ਵਿੱਚ ਨਹੀਂ ਹੋ ਸਕਦੀ, ਫਿਰ ਵੀ ਆਪਣੀਆਂ ਆਦਤਾਂ ਤੋਂ ਬਾਜ਼ ਨਹੀਂ ਆਉਂਦੇ ਨੇ। ਤਾਂ ਦੱਸ ਦਈਏ ਕਿ ਕੱਪੜੇ ਵਾਲੀ ਪ੍ਰੈਸ ਜਿਸ ਦੇ ਵਿੱਚ ਕਰੋੜਾਂ ਦਾ ਸਮਾਨ ਛੋਟੀ ਜਿਹੀ ਇੱਕ ਚੀਜ਼ ਦੇ ਫਾਰਮ ਦੇ ਵਿੱਚ ਰੱਖਿਆ ਹੋਇਆ ਸੀ, ਤਾਂ ਜਿਸ ਨੂੰ ਦੇਖ ਕੇ ਏਅਰਪੋਰਟ ਤੇ ਜੋ ਚੈਕਿੰਗ ਕਰਨ ਵਾਲੇ ਅਧਿਕਾਰੀ ਹੁੰਦੇ ਨੇ, ਉਹਨਾਂ ਦੇ ਹੋਸ਼ ਉੱਡ ਜਾਂਦੇ ਨੇ। ਪਹਿਲਾਂ ਤਾਂ ਸਾਰੇ ਸਮਾਨ ਦੀ ਚੈਕਿੰਗ ਕਰ ਲਈ ਜਾਂਦੀ ਹੈ, ਪਰ ਜਦੋਂ ਸਾਇਰਨ ਵੱਜਣੇ ਸ਼ੁਰੂ ਹੋ ਜਾਂਦੇ ਨੇ ਤਾਂ ਅਧਿਕਾਰੀਆਂ ਨੂੰ ਸ਼ੱਕ ਹੁੰਦਾ ਹੈ ਤੇ ਕੱਲੇ-ਕੱਲੇ ਸਮਾਨ ਦੀ ਬੜੀ ਬਰੀਕੀ ਦੇ ਨਾਲ ਉਹਨਾਂ ਦੇ ਵੱਲੋਂ ਚੈਕਿੰਗ ਕੀਤੀ ਜਾਂਦੀ ਹੈ। ਤਾਂ ਦੱਸ ਦਈਏ ਕਿ ਪ੍ਰੈਸ ਨੂੰ ਜਦੋਂ ਖੋਲ੍ਹਿਆ ਜਾਂਦਾ ਹੈ ਤਾਂ ਉਸ ਤੇ ਬੜੀ ਬਰੀਕੀ ਦੇ ਨਾਲ ਗਿਆਰਾਂ ਸੋਨੇ ਦੇ ਬਿਸਕੁਟ ਨੇ ਜਿਹੜੇ ਉਸ ਸ਼ਖਸ ਦੇ ਵੱਲੋਂ ਲਿਆਏ ਜਾਂਦੇ ਨੇ। ਹੈਰਾਨ ਕਰ ਦੇਣ ਵਾਲਾ ਮਾਮਲਾ ਦਿੱਲੀ ਏਅਰਪੋਰਟ ਤੋਂ ਸਾਹਮਣੇ ਆਇਆ, ਜਿੱਥੇ ਏਅਰਪੋਰਟ ਤੇ ਜਦੋਂ ਵਿਅਕਤੀ ਉਤਰਿਆ, ਉਸ ਦੀ ਚੈਕਿੰਗ ਕੀਤੀ ਗਈ ਤਾਂ ਉਸ ਦਾ ਸਾਰਾ ਭੇਦ ਹੈ ਜਿਹੜਾ ਉਹ ਖੁੱਲ ਕੇ ਸਾਹਮਣੇ ਆ ਗਿਆ। ਤਾਂ ਬਿਲਕੁਲ ਏਅਰਪੋਰਟ ਤੇ ਚੈਕਿੰਗ ਅਧਿਕਾਰੀਆਂ ਦੇ ਵੱਲੋਂ ਵੀਡੀਓ ਵੀ ਬਣਾ ਲਈ ਗਈ ਹੈ। ਤਾਂ ਲੋਕਾਂ ਦੇ ਤੁਸੀਂ ਕੰਮ ਦੇਖ ਲਓ, ਆਪਣੇ ਕੰਮਾਂ ਤੋਂ ਇਹ ਕਿਉਂ ਨਹੀਂ ਬਾਜ਼ ਆ ਰਹੇ ਨੇ। ਕੱਪੜੇ ਵਾਲੀ ਪ੍ਰੈਸ ਦੇ ਵਿੱਚ ਕਰੋੜਾਂ ਦਾ ਸਮਾਨ ਹੈ ਜਿਹੜਾ ਉਹ ਲੁਕੋ ਕੇ ਰੱਖਿਆ ਹੋਇਆ ਸੀ, ਤਾਂ ਜਦੋਂ ਏਅਰਪੋਰਟ ਦੇ ਉੱਤੇ ਉਤਰਿਆ ਤਾਂ ਸਾਰਾ ਭੇਦ ਹੈ ਜਿਹੜਾ ਉਹ ਖੁੱਲ ਗਿਆ। ਪੂਰੀ ਵੀਡੀਓ ਤੁਹਾਨੂੰ ਦਿਖਾ ਦਿੰਨੇ ਹਾਂ ਇਸ ਵੇਲੇ ਦੀ। ਅ, ਦਰਅਸਲ ਪਹਿਲਾਂ ਤਾਂ ਆਰਾਮ ਦੇ ਨਾਲ ਸਾਰੇ ਸਮਾਨ ਦੀ ਚੈਕਿੰਗ ਕੀਤੀ ਜਾਂਦੀ ਹੈ, ਤਾਂ ਜਦੋਂ ਅਚਾਨਕ ਸਾਇਰਨ ਵੱਜਣੇ ਸ਼ੁਰੂ ਹੋ ਜਾਂਦੇ ਨੇ ਤਾਂ ਅਧਿਕਾਰੀਆਂ ਦੇ ਵੱਲੋਂ ਕੱਲੇ-ਕੱਲੇ ਸਮਾਨ ਦੀ ਚੈਕਿੰਗ ਕਰਨ ਲਈ ਕਿਹਾ ਜਾਂਦਾ ਹੈ, ਪਰ ਉਸ ਸ਼ਖਸ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਅ, ਤੁਹਾਨੂੰ ਕੋਈ ਭੁਲੇਖਾ ਲੱਗਿਆ ਹੈ, ਉਸਦੇ ਕੋਲੇ ਕੋਈ ਵੀ ਅਜਿਹਾ ਸਮਾਨ ਨਹੀਂ ਹੈ ਜਿਸ ਦੇ ਨਾਲ ਜਿਸ ਦੇ ਉੱਤੇ ਕੋਈ ਪਾਬੰਦੀ ਹੋਵੇ ਜਾਂ ਤੁਹਾਨੂੰ ਕੋਈ ਨਾਰਾਜ਼ਗੀ ਹੋਏ। ਪਰ ਆਪਣੀਆਂ ਦਲੀਲਾਂ ਦੇਣ ਦੇ ਬਾਅਦ ਵੀ ਏਅਰਪੋਰਟ ਤੇ ਚੈਕਿੰਗ ਅਧਿਕਾਰੀਆਂ ਨੇ ਜਦੋਂ ਕੱਲੇ-ਕੱਲੇ ਸਮਾਨ ਦੀ ਚੈਕਿੰਗ ਕੀਤੀ ਤਾਂ ਕੱਪੜੇ ਪ੍ਰੈਸ ਕਰਨ ਵਾਲੀ ਇਹ ਜਿਹੜੀ ਪ੍ਰੈਸ ਆਇਰਨ ਹੈ, ਇਸ ਦੇ ਵਿੱਚੋਂ ਗਿਆਰਾਂ ਸੋਨੇ ਦੇ ਬਿਸਕਟ ਬਰਾਮਦ ਕੀਤੇ ਗਏ ਨੇ, ਜਿਹੜੇ ਕਿ ਏਅਰਪੋਰਟ ਦੇ ਅਧਿਕਾਰੀਆਂ ਨੇ ਜ਼ਬਤ ਕਰ ਲਏ ਨੇ।